ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਦੀ ਆਪਾਂ ਵੀਡੀਓ ਡਾਈਟ ਜਿਹੜੀ ਲੈ ਕੇ ਆਏ ਆ, ਉਹ ਹੈ ਭੁੱਜੇ ਹੋਏ ਛੋਲੇ। ਤੁਸੀਂ ਦੇਖ ਸਕਦੇ ਹੋ ਭੁੱਜੇ ਹੋਏ ਛੋਲੇ ਆ, ਠੀਕ ਹੈ ਜੀ। ਪਹਿਲਾਂ ਮੈਂ ਇਹ ਦੱਸ ਦੇਣਾ ਚਾਹੁੰਦਾ, ਜਿਨ੍ਹਾਂ ਦੇ ਲੋਕਾਂ ਦੇ ਗੋਡਿਆਂ ਦੇ ਵਿੱਚ ਦਰਦ ਹੈ ਜਾਂ ਜਿਨ੍ਹਾਂ ਦੇ ਜੋੜਾਂ ਦੇ ਵਿੱਚ ਆਵਾਜ਼ ਆਉਂਦੀ ਹੈ ਕੜਕ ਦੀ, ਕਈ ਵਾਰੀ ਕੋਈ ਬੈਠ ਜਾਂਦਾ, ਉਹ ਉੱਠਦਾ ਤਾਂ ਉਹਦੇ ਗੋਡਿਆਂ 'ਚ ਦਰਦ ਹੁੰਦਾ, ਜਾਂ ਕੋਈ ਜ਼ਿਆਦਾ ਲੰਬਾ ਸਮਾਂ ਥੋੜ੍ਹਾ ਜਿਹਾ ਕੰਮ ਕਰ ਲੈਂਦਾ ਤਾਂ ਉਹਦੇ ਦਰਦ ਹੋਣ ਲੱਗ ਜਾਂਦਾ, ਬੈਕ ਦਰਦ ਹੋਣ ਲੱਗ ਜਾਂਦਾ, ਬਾਹਾਂ ਦਰਦ ਹੋਣ ਲੱਗ ਜਾਂਦੀਆਂ ਜਾਂ ਲੱਤਾਂ ਦਰਦ ਹੋਣ ਲੱਗ ਜਾਂਦੀਆਂ। ਸੋ ਇਹ ਤਾਂ ਇੱਕ ਦਰਦ ਹੁੰਦਾ ਥਕਾਵਟ ਕਰਕੇ ਵੀ ਹੋ ਜਾਂਦਾ। ਆਪਾਂ ਨੂੰ ਜ਼ਿਆਦਾਤਰ ਟਾਈਮ ਕੰਮ ਕਰਦੇ ਹਾਂ, ਥਕਾਵਟ ਜਲਦੀ ਮਹਿਸੂਸ ਹੋ ਜਾਂਦੀ ਹੈ ਤਾਂ ਆਪਾਂ ਨੂੰ ਦਰਦ ਮਹਿਸੂਸ ਹੋਣ ਲੱਗ ਜਾਂਦਾ। ਇੱਕ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਤਾਂ ਵੀ ਆਪਾਂ ਨੂੰ ਜਿਹੜੇ ਦਰਦ ਹੋਣ ਲੱਗ ਜਾਂਦਾ। ਸੋ ਅੱਜ ਦੀ ਵੀਡੀਓ ਮੈਂ ਲੈ ਕੇ ਆਇਆ, ਜਿਨ੍ਹਾਂ ਦੇ ਲੋਕਾਂ ਨੂੰ ਇਹ ਪ੍ਰੋਬਲਮ ਹੈ ਉਹਨਾਂ ਨੂੰ ਡੇਲੀ ਆਪਣੀ ਡਾਈਟ ਦੇ ਵਿੱਚ ਭੁੱਜੇ ਹੋਏ ਛੋਲੇ ਸ਼ਾਮਲ ਕਰਨੇ ਚਾਹੀਦੇ ਆ। ਡੇਲੀ ਭੁੱਜੇ ਹੋਏ ਛੋਲੇ ਯਾਨੀ ਕਿ ਡੇਢ ਸੌ ਗ੍ਰਾਮ ਜਾਂ ਡੇਢ ਸੌ ਗ੍ਰਾਮ ਜ਼ਰੂਰ ਖਾਓ। ਇੱਕ ਮੁੱਠੀ ਬਣ ਜਾਂਦੀ ਹੈ, ਇੱਕ ਮੁੱਠੀ ਜ਼ਰੂਰ ਖਾਓ। ਸਵੇਰੇ ਖਾਓ, ਸ਼ਾਮ ਖਾਓ, ਕੋਈ ਇਹਦੇ ਬਾਰੇ ਸਾਈਡ ਇਫੈਕਟ ਨਹੀਂ, ਜਦੋਂ ਮਰਜ਼ੀ ਖਾਓ, ਲੇਕਿਨ ਖਾਣੇ ਜ਼ਰੂਰ ਆਪਾਂ। ਸੋ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਨੌਜਵਾਨ ਡਾਈਟ ਦੇ ਵਿੱਚ ਛੋਲੇ ਯੂਜ਼ ਨਹੀਂ ਕਰਦੇ, ਭੁੱਜੇ ਹੋਏ ਛੋਲੇ ਨਹੀਂ ਖਾਂਦੇ ਅਤੇ ਕਈ ਵਾਰ ਤਾਂ ਲੋਕ ਦੇਖਦੇ ਵੀ ਨਹੀਂ ਖਾਣੇ ਤਾਂ ਕੀ ਹੈ। ਸੋ ਇਹ ਮਾੜੀ ਮੋਟੀ ਚੀਜ਼ ਨਾ ਸਮਝੋ, ਇਹ ਡਾਈਟ ਬਹੁਤ ਹੀ ਪਰਫੈਕਟ ਹੈ, ਨੈਚੁਰਲ ਡਾਈਟ ਹੈ। ਪਹਿਲਾਂ ਪੁਰਾਣੇ ਜ਼ਮਾਨੇ 'ਚ ਲੋਕ ਕੀ ਕਰਦੇ ਸਨ, ਪੋਟਲੀ ਦੇ ਵਿੱਚ ਬੰਨ੍ਹ ਕੇ ਰੱਖਦੇ ਸਨ ਛੋਲੇ, ਕੰਮ ਕਰਨ ਜਾਂਦੇ ਸਨ ਖੇਤਾਂ ਦੇ ਵਿੱਚ ਤੋਂ ਹਾਰਡ ਕੰਮ ਕਰਦੇ ਸਨ ਤਾਂ ਵੀ ਉਹਨਾਂ ਨੂੰ ਕੋਈ ਥਕਾਵਟ ਮਹਿਸੂਸ ਨਹੀਂ ਹੁੰਦੀ ਸਨ, ਛੋਲੇ ਖਾ ਲੈਂਦੇ ਸਨ। ਠੀਕ ਹੈ ਜੀ, ਅਤੇ ਛੋਲੇ ਖਾ ਕੇ ਸਾਰਾ ਦਿਨ ਕੰਮ ਕਰੀ ਜਾਂਦੇ ਸਨ, ਨਾ ਤਾਂ ਉਹਨਾਂ ਨੂੰ ਕੋਈ ਥਕਾਵਟ ਹੁੰਦੀ ਸੀ, ਨਾ ਹੀ ਉਹਨਾਂ ਨੂੰ ਸਾਹ ਚੜ੍ਹਦਾ ਸੀ। ਹਾਂ, ਇੱਕ ਹੋਰ ਜ਼ਰੂਰੀ ਗੱਲ ਇਹ ਹੈ ਕਿ ਜਿਨ੍ਹਾਂ ਨੂੰ ਕੋਈ ਥੋੜ੍ਹਾ ਸਿਰ ਟਾਈਮ ਕੰਮ ਕਰਦੇ ਆ ਸਾਹ ਚੜ੍ਹ ਜਾਂਦਾ, ਤਾਂ ਉਹਨਾਂ ਦੇ ਲਈ ਬਹੁਤ ਹੀ ਪਰਫੈਕਟ ਹੈ। ਇਹ ਆਪਣੇ ਦਿਲ ਦੀਆਂ ਬਿਮਾਰੀਆਂ ਨੂੰ ਦੂਰ ਕਰਦੇ ਆ ਛੋਲੇ। ਛੋਲੇ ਖਾਣ ਦੇ ਨਾਲ ਆਪਣੇ ਜਿਹੜੀ ਪੇਟ ਦੇ ਵਿੱਚ ਕਬਜ਼ ਹੈ, ਕਬਜ਼ ਨੂੰ ਦੂਰ ਕਰਦੇ ਆ ਅਤੇ ਦਿਲ ਨੂੰ ਵੀ ਸਟਰੋਂਗ ਕਰਦੇ ਆ ਅਤੇ ਆਪਣੇ ਕੈਲਸ਼ੀਅਮ ਵਗੈਰਾ ਦੀ ਘਾਟ ਨੂੰ ਪੂਰਾ ਕਰਦੇ ਆ। ਇਹਦੇ 'ਚ ਕੈਲਸ਼ੀਅਮ, ਫਾਈਬਰ, ਮਿਨਰਲਸ ਵਗੈਰਾ ਬਹੁਤ ਪੌਸ਼ਟਿਕ ਤੱਤ ਹੁੰਦੇ ਆ। ਸੋ ਇਹਨੂੰ ਆਪਾਂ ਨੂੰ ਡਾਈਟ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਆਪਾਂ ਨੂੰ ਛੋਲੇ ਡੇਲੀ ਖਾਣੇ ਚਾਹੀਦੇ ਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਜਿਹੜੇ ਅੱਜ ਕੱਲ੍ਹ ਦੇ ਬਜ਼ੁਰਗ ਹੈ, ਸ ਸੱਠ ਸਾਲ ਹੋ ਗਏ, ਸੱਤਰ ਸਾਲ ਹੋ ਗਏ, ਉਹਨਾਂ ਦੇ ਜੋੜਾਂ ਦੇ ਵਿੱਚੋਂ ਆਵਾਜ਼ ਨਹੀਂ ਆਊਗੀ ਕਿ ਆਪਣੇ ਨੌਜਵਾਨਾਂ ਦੇ ਦੇਖ ਲਓ ਜੋੜਾਂ ਦੇ ਵਿੱਚੋਂ ਜਾਂ ਬੱਚਿਆਂ ਦੇ ਜੋੜਾਂ ਦੇ ਵਿੱਚੋਂ ਆਵਾਜ਼ ਆਉਣ ਲੱਗ ਜਾਂਦੀ ਹੈ ਕੜਕ ਦੀ, ਤਾਂ ਇਹ ਕੈਲਸ਼ੀਅਮ ਦੀ ਘਾਟ ਹੀ ਹੈ। ਸੋ ਇਹ ਮੈਂ ਇਹੀ ਸੁਜੈਸਟ ਕਰਦਾ ਹਾਂ ਕਿ ਤੁਸੀਂ ਆਪਣੀ ਡਾਈਟ ਦੇ ਵਿੱਚ ਛੋਲੇ ਜ਼ਰੂਰ ਸ਼ਾਮਲ ਕਰੋ, ਛੋਲੇ ਖਾਓ, ਡੇਲੀ ਖਾਓ। ਸੋ ਇਹੋ ਜਿਹੀਆਂ ਟਿਪਸ ਜਾਣਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ।